ਮੇਰੇ ਮਿੱਤਰੋ। ਬਾਕੀ ਕਹਿੰਦੇ ਟੱਕਰ ਸਿਰੇ ਦੀ ਹੈ। ਇਧਰ ਜ਼ਹੀਰ ਮਾਲ ਭਾਰੀ ਤੱਕਦੇ ਐ ਮੁੰਡਾ ਕਹਿੰਦੇ ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ। ਆਓ ਸਿੰਮੂ, ਉਹ ਬੱਲੇ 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 ਬੱਲੇ, ਇਹ ਆ ਸਿੰਮੂ ਕੰਗ।
ਓ ਸੱਪਾਂ ਵਾਲਿਆ, ਓ ਯਾਰ ਯਾਰ, ਤੀਹ ਸੈਕਿੰਡ ਦਾ ਵੇਲਾ ਹੋ ਸੀਤ ਗਿਆ।
ਆ
ਡਾਲਰ ਲੱਗਾ ਈਸੀ ਵਾਲਿਆ ਮਿੰਦੀ ਬਿਰਕ ਵੱਲੋਂ।
ਹਮ ਮਿੰਦੀ ਬਿਰਕ ਵੱਲੋਂ ਸੌ ਡਾਲਰ ਲੱਗਿਆ ਮੇਰੇ ਮਿੱਤਰੋ। ਆ ਪਈ ਖਰੇੜ, ਆ ਸੌ ਨੂੰ ਚੰਬੜ ਗਿਆ ਕਹਿੰਦੇ ਬਲਾਲ ਗਿੱਲ, ਗਿੱਲ ਤੇ ਕਹਿੰਦੇ ਅੰਬਾ, ਅੰਬਾ ਤੇ ਗਿੱਲ। ਏ ਆ ਬੱਲੇ, ਆ ਬੱਲੇ, ਆ ਬਾਵੇ ਆ ਆ ਆ ਆ ਆ। ਉਹ ਜਿਹੜੇ ਜਿਹੜੇ ਅੰਬੇ ਦੀ ਖੇਡ ਨੂੰ ਪਿਆਰ ਕਰਦੇ ਆ, ਮਾੜਾ ਜਿਹਾ ਰੋਲ
ਹੋਈਆਂ ਰੌਣਕਾਂ, ਇਹ ਬਹਿ ਜਾ ਬਹਿ ਵਾਲਾ ਨਜ਼ਾਰਾ ਖੇਡ ਕਬੱਡੀ ਦਾ। ਗੱਲਬਾਤ ਹੈ ਟਿਕਾਣੇ ਸਿਰੇ ਦਾ ਮੈਚ ਤੇ ਗੱਲ ਈਸੀ ਵਾਲਿਆ ਪਾ ਬੋਲੀ ਜਰਾ।
ਹਾਂ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਸਿੰਗਾਰਾ ਬੇਨੜੇ ਵਾਲਾ ਤੇ ਸਿਮਾ ਦੌਧਰ ਵਾਲਾ ਸਾਡੇ ਭਰਾਵਾਂ ਦਾ ਧੰਨਵਾਦ ਹੈ। ਬਾਈ ਜੀ ਟੋਇਨ ਲੈਂਡ ਤੋਂ ਸਾਡੇ ਵੀਰ ਹਰਦੀਪ ਉਹਨਾਂ ਦਾ ਧੰਨਵਾਦ ਹੈ ਸਾਡੇ ਭਰਾਵਾਂ ਦਾ। ਅੰਬਾ ਤੇ ਚੀਨੀ, ਚੀਨੀ ਤੇ ਅੰਬਾ, ਅੰਬਾ ਤੇ ਚੀਨੀ, ਚੀਨੀ ਤੇ ਅੰਬਾ। ਆਹ ਟੱਕਰ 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 ਟੱਕਰ, ਆਹ ਮੁਕਾਬਲਾ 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 ਮੁਕਾਬਲਾ, ਆਹ ਜੱਟ ਦਾ ਮੁਕਾਬਲਾ। ਦੱਸ ਮੈਨੂੰ ਕਿੱਥੇ ਆ ਆ ਅੰਬੇ ਦਾ ਮੁਕਾਬਲਾ?
ਇਹ ਮੈਚ ਬਰਾਬਰਾਂ 'ਚ, ਮੈਚ ਲਾਗੇ ਲਾਗੇ, ਇਹ ਥੋੜਾ ਜਿਹਾ ਹੀ ਹੇਰ ਫੇਰ ਹੈ, ਇਹ ਥੋੜਾ ਜਿਹਾ ਹੀ ਹੇਰ ਫੇਰ। ਇਹ ਸਿਮੂ ਕੰਗ ਦੀ ਰੇਡ ਤੇ ਬਲਾਲ ਅਸਲਮ ਗਿੱਲ, ਇਹ ਸੜ ਕੇ ਲੱਗਾ ਈ, ਇਹ ਗੈਰਤ ਨਾਲ ਲੱਗਾ ਈ, ਇਹ ਜੁਰਤ ਨਾਲ ਲੱਗਾ ਈ, ਇਹ ਨਾਗਾ ਵਾਲਾ ਗਿੱਲ, ਇਹ ਲੱਗਦੇ ਹੋਈ ਔਰ ਆ ਬੱਲੇ ਬੱਲੇ ਹੁੰਦੀ ਹੋਈ, ਇਹ ਬੱਲੇ ਬੱਲੇ ਹੁੰਦੀ ਹੋਈ ਤੇ ਪੁਆਇੰਟ ਫੇਰ ਏਰੀਏ 'ਚ ਹਿੱਟ, ਇਹ ਵੱਖ-ਵੱਖ ਦੇਸ਼ਾਂ 'ਚ ਹਿੱਟ, ਇਹ ਕਬੱਡੀ ਜਗਤ ਦੇ ਵਿੱਚ ਮੁੰਡਾ ਹਿੱਟ ਹੈ।
ਹਾਂ ਉਹਦੇ ਬਾਅਦ
ਉਧਰਲੇ ਪਾਸੇ ਫਿਰ raid raid raid, Adil Gill, Adil Gill ਆ ਭੰਗੜੇ ਪਾਉਂਦਾ ਹੋਇਆ ਗਿੱਲ, ਆ ਬੱਲੇ ਬੱਲੇ ਕਰਵਾਉਂਦਾ ਹੋਇਆ ਇਹ ਹਰਮਨ।
ਅੰਬਾ ਫੇਰ ਆ ਗਿਆ। ਹਾਂ ਅੰਬੇ ਦੀ ਰੇਡ ਹੈ, ਹੁਣ ਕੌਣ ਕਰਵਾਵੇਗਾ ਬੱਲੇ ਬੱਲੇ? ਇਹ ਵਕਤ, ਇਹ ਟਾਈਮ, ਇਹ ਸਮਾਂ ਦੱਸੇਗਾ ਮੇਰੇ ਮਿੱਤਰੋ। ਅਗਲੀਆਂ ਟੀਮਾਂ ਵੀ ਆ ਜਾਣ। ਚੀਨੀ ਤੇ ਅੰਬਾ, ਆ ਟੱਕਰ, ਆ ਮੁਕਾਬਲਾ, ਆ ਬਾਈ ਦੀ ਧੌਲ ਮੇਰੇ ਮਿੱਤਰੋ। ਉਹ ਬੱਲੇ ਬੱਲੇ, ਹਾਏ ਓ ਮੇਰੇ ਰੱਬਾ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਪਿਆਰ ਨਾਲ, ਪਿਆਰ ਨਾਲ, ਪਿਆਰ।